ਅੱਖਾਂ ਬੰਦ ਕਰ, ਮਹਿਸੂਸ ਕਰ, ਤੂੰ ਧਿਆਨ ਧਰ। ਕਿਆ ਬਾਤ, ਅੱਜ ਪੱਗ ਬੰਨ੍ਹੀ ਬੈਠਿਆ ਬਾਈ।
ਮੈਂ ਜਾਣਾ ਇੱਕ ਨਾ, ਮਤਲਬ ਕਿ ਸਾਡੀ ਨਾ Cousin ਹੈ। ਉਹਨੇ ਜਾਣਾ ਬਾਹਰ।
ਅੱਛਾ।
CANADA ਜਾ ਰਹੀ ਹੈ।
ਅੱਛਾ।
ਤੋ ਉਸਨੂੰ ਵਿਦਾ ਕਰਨ ਜਾਣਾ ਹੈ।
ਇੱਧਰ ਜਾਏਗਾ ਹਲੇ?
ਹਾਂ, ਜਾਣਾ ਹੈ।
ਚੱਲ ਠੀਕ ਹੈ, ਜਾਇਆ ਯਾਰ, ਜੋ ਵੀ ਚੀਜ਼ਾਂ ਜ਼ਰੂਰੀ ਹੈ।
ਹਾਂ, ਕੇਕ ਕਟਿੰਗ।
ਜਿਹੜਾ ਪਿਆਰ ਗੈਲ ਬੁਲਾ ਰਿਹਾ, ਜਾਓ।
ਕੇਕ ਕਟਿੰਗ ਸੈਰੇਮਨੀ ਹੈ।
ਅੱਛਾ।
ਤੋ ਕੇਕ ਕੱਟ ਕੇ, ਖਾ ਪੀ ਕੇ, ਉਹਨੂੰ ਤੋਰ ਕੇ, ਬਸ ਫਿਰ ਅਸੀਂ ਵਾਪਸ ਆ ਜਾਣਾ।
ਠੀਕ ਹੈ।
ਤੇ
ਇਹ ਪਹਿਲਾਂ ਹੀ ਖਾਲੀ ਹੋ ਜੂਗਾ।
ਤਾੜੀਆਂ ਮਾਰੋ, ਤਾੜੀ। ਸਾਰਿਆਂ 'ਚ ਕੱਟ ਕੇ ਰੱਖ ਲਈ ਚੀਜ਼ ਵੀ।
ਬੂਟੇ ਲੈਣੇ ਆ, ਉਹ ਆਪਾਂ ਪਿੰਡ ਕੇ ਵਿੱਚ ਲਾਵਾਂਗੇ ਬੂਟੇ ਜਿੰਨੇ ਵੀ ਹੋਏਗਾ। ਕੋਸ਼ਿਸ਼ ਹੋਵੇਗੀ ਵੱਧ ਬੂਟੇ ਲੈਣੇ ਕੀ, ਪਰ ਬਟ ਆਪਾਂ ਇਹ ਸੋਚ ਰਹੇ ਹਾਂ ਵੀ ਕਿ ਥੋੜ੍ਹੇ ਘੱਟ ਬੂਟੇ ਲਏ ਜਾਏ, ਜਿੰਨੀ ਵੱਧ ਕੇਅਰ ਹੋ ਸਕੇ ਘੱਟ ਬੂਟਿਆਂ ਦੀ। ਚਲੋ ਮੈਂ ਉੱਧਰ ਨੂੰ ਚਲਾਂ, ਉੱਧਰ ਨੂੰ ਜਾ ਰਿਹਾ, ਸ਼ਾਮ ਨੂੰ ਮਿਲੇਂਗੇ ਫਿਰ। ਉਹ ਤਾਂ ਮਤਲਬ ਕੱਲ੍ਹ ਨੂੰ ਕੁੱਲ੍ਹ ਨੂੰ ਆਵੇਗਾ, ਅੱਜ ਨਹੀਂ ਆਣੇਗਾ, ਬਾਕੀ ਦੇਖ ਲੈਂਗੇ। ਠੀਕ ਹੈ, ਚੰਗਾ ਫਿਰ। ਬੂਟੇ ਤਾਂ ਬਹੁਤ ਸੋਹਣੇ ਨੇ ਵਾ। ਇਹ ਦੇਖ, ਇੱਧਰ ਵੀ ਲਾਏ ਵੇ ਇਹਨਾਂ ਨੇ। ਯੋ ਪਤਾ ਨਹੀਂ ਕਿਸ ਚੀਜ਼ ਕੇ, ਦੇਖੇ ਨਹੀਂ ਕਿਸ ਚੀਜ਼ ਕੇ ਹੈ। ਹੈਂ? ਹੈਂ? नहीं, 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 किस चीज़ के? देख, इनकी भी इन्होंने ਪਨੀਰੀ ਪਾਈ ਵੀ ਹੈ, ਉਹ ਉੱਧਰ ਲਾਏ ਵੇ ਹੈ। ਉਹ ਦੇਖੋ, ਉਹ ਪਤਾ ਨਹੀਂ ਕਿਸ ਚੀਜ਼ ਕੇ, ਤੇਰੇ ਸਾਹਮਣੇ ਹੀ ਹੈ ਜਿਹੜੇ। ਲੋ ਜੀ, ਆਪਾਂ ਆਏ ਆ ਸ਼ਹੀਦ ਭਗਤ ਸਿੰਘ NURSURY, ਜਿਹੜੀ ਬਨੂੜ ਬਾੜਾਂਵਾਸੀ ਦੇ ਵਿੱਚ ਹੈ। ਆਹ ਦੇਖੋ ਕਿੰਨਾ ਸੋਹਣਾ ਸੁਨੇਹਾ ਦਿਆ ਵਾ ਲਾਲ ਸਿੰਘ ਦਿਲ ਦਾ, punjab ਦੇ ਇਨਕਲਾਬੀ ਕਵੀ ਹੋਏ ਨੇ ਇਹ। ਤੇ ਬਾਕੀ ਬਾਈਆਂ ਵਾ ਆਪਣੀ ਵਾ ਹਰ ਤਰ੍ਹਾਂ ਕੇ ਬੂਟੇ ਹੋਵਾਂ ਹੈ। ਆਹ ਦੇਖੋ, ਐਵੇਂ ਨਾ ਬੁੱਤਾਂ ਤੇ ਡੋਲੀ ਜਾ ਪਾਣੀ, ਜਾ ਕਿਧਰੇ ਬਿਰਖਾਂ ਤੇ ਬਰਸਾ ਪਾਣੀ। ਬੂਟੇ ਤਾਂ ਸਾਰੇ ਲਾਏ ਵੇ ਗੁਰਿੰਦਰ ਇਹਨਾਂ ਨੇ, ਹਰ ਤਰ੍ਹਾਂ ਕੇ ਆ। ਪਿੱਛੇ ਜਾੜ ਜਾ ਹਲੇ ਇਹਨਾਂ ਨੇ, ਯੋ ਵੀ ਸਮਾਰਨਾ ਮੈਨੂੰ ਲਗਾ। ਨੇ ਬਈ ਇਸਕੇ ਵਿੱਚ ਕਿਤਾਬਾਂ ਰੱਖਾਂ ਪੜ੍ਹਨੇ, ਹੱਥ ਅੱਜ ਰੱਖੀ ਵੀ ਨਹੀਂ ਹੈ। ਬਹੁਤ ਸੋਹਣਾ ਹੈ, ਦਰਖਤ ਹੀ ਦਰਖਤ ਹੈ ਚਾਰੇ ਪਾਸੇ, ਪਰ ਹੈ ਉਰੇ ਸ਼ਮਸ਼ਾਨ ਘਾਟ ਹੈ। ਲੋਕਾਂ ਨੂੰ ਸ਼ਮਸ਼ਾਨ ਘਾਟ ਕੇ ਵਿੱਚ ਹੋਣੇ ਤੇ ਡਰ ਲੱਗਾ ਵੀ ਕਿ ਭੂਤ ਪ੍ਰੇਤ ਹੋਵਾਂ, ਪਰ ਬੰਦਿਆਂ ਨੇ ਦੇਖੋ ਆਪਣੇ ਤਰ੍ਹਾਂ ਕੇ ਬੂਟੇ ਮਿਲ ਜਾਏਂਗੇ ਤੁਹਾਨੂੰ, ਜ਼ਰੂਰ ਵਿਜ਼ਿਟ ਕਰਕੇ ਜਾਇਓ ਉਰੇ, ਜਿਹੜੇ ਵੀ ਮੇਰੇ ਵੀਰ ਲੋਕਲ ਦੇਖ ਰਹੇ ਆਪਾਂ ਨੂੰ। ਆਹ ਦੇਖੋ ਕਿੰਨੇ ਸੋਹਣੇ ਦਰਖਤ ਹੈ ਚਾਰੇ ਪਾਸੇ, ਚਿੜੀਆਂ, ਮੋਰ ਵੀ ਆਵਾਂ ਉਰੇ ਸਾਹਮਣੇ। ਉਹ ਆਹ ਦੇਖੋ, ਹਰ ਤਰ੍ਹਾਂ ਕੇ ਮਿਲ ਜਾਏਂਗੇ। ਰੱਖੇ ਵੀ ਹੈ ਇਹਨਾਂ ਨੇ ਬੂਟੇ ਤਾਂ ਇਨ ਪਾ ਹਰ ਇੱਕ ਤਰ੍ਹਾਂ ਕੇ हैं। ये तो यो कह रहा था ना, यो कह रहा था ना, यो वाला। हाँ।
ਮੈਨੂੰ ਐਂ ਲੱਗ ਰਿਹਾ ਤਾ ਵੀ ਉਹ ਕਹੀਂ ਕੱਲ੍ਹ ਕੁੱਲ੍ਹ ਨੂੰ ਆਵੇਗਾ, ਪਰ ਉਹ ਸ਼ਾਮ ਤੱਕ ਮੁੜ ਆਇਆ। क्या बात है? ਉੱਥੇ ਅੱਗੇ ਤੱਕ ਨਹੀਂ ਗਿਆ?
ਬਸ ਆਪਾਂ ਨੇ ਵਿਦਾ ਕਰਨੀ ਤੀ, ਵਿਦਾ ਕਰਕੇ ਮੈਂ ਵਾਪਸ ਆ ਗਿਆ ਤਾ।
ਅੱਛਾ, ਮੈਂ ਤਾਂ ਨਿਊ ਸਮਝਾ ਤਾ ਕਹੀਂ ਦਿੱਲੀ ਏਅਰਪੋਰਟ ਤੱਕ ਜਾਏਗਾ।
ਨਾ, ਫਿਰ ਉੱਥੇ ਵਾਲਾ ਕੰਮ ਕਾਰ ਤੈਨੂੰ ਪਤਾ ਔਖਾ।
ਅੱਛਾ।
ਉੱਥੇ ਜਾਣੇ ਮਾ ਟਾਈਮ ਜ਼ਿਆਦਾ ਲਗਾ।
ਠੀਕ ਹੈ।
ਠੀਕ ਹੈ, ਪਰ ਉਹ ਚੀਜ਼ ਆਪਾਂ ਵਾ ਨਹੀਂ।
ਠੀਕ ਹੈ।
ਸਫ਼ਰ ਨਹੀਂ ਹੁੰਦਾ ਦੂਰ ਕਾ ਯਾਰ ਜ਼ਿਆਦਾ।
ਅੱਛਾ, तो यो था ਅੱਜ ਕਾ ਆਪਣਾ ਦਿਨ। ਕੱਲ੍ਹ ਨੂੰ ਮਿਲੇਂਗੇ ਇੱਕ ਨਵੀਂ ਵੀਡੀਓ ਕੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚੰਗਾ ਬਈ।
ਓਕੇ।